ਸਤਿਕਾਰਯੋਗ ਨੌਜਵਾਨ ਭੈਣ ਭਰਾ, ਮੇਰੀ ਤੁਸੀਂ ਗੱਲ ਸੁਣ ਰਹੇ ਹੋ ਕਿ ਜਿਹੜਾ ਆਪਣਾ ਹੁਣ ਮੋਰਚਾ ਚੱਲ ਰਿਹਾ, ਮੋਰਚੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਮੈਨੂੰ ਨੌਜਵਾਨਾਂ ਦਾ ਜੋਸ਼ ਘੱਟ ਦੇਖਣ ਨੂੰ ਮਿਲਿਆ। ਇਸ ਕਰਕੇ ਉਸ ਜੋਸ਼ ਨੂੰ ਦੁਬਾਰਾ ਭਰਨ ਦੇ ਲਈ ਤੁਹਾਨੂੰ ਸਭ ਨੂੰ ਪਤਾ ਕਿ ਆਪਾਂ ਕੱਲ੍ਹ ਨੂੰ ਮੋਹਾਲੀ ਤੋਂ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਆਪਾਂ ਸ਼ੰਭੂ ਤੱਕ ਮਾਰਚ ਕਰ ਰਹੇ ਹਾਂ। ਉਸ ਮਾਰਚ ਦੇ ਵਿੱਚ ਮੈਂ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਸ਼ਾਮਲ ਹੋ ਵੀਰੋ। ਇਹ ਕੋਈ ਵਿਆਹ ਤਾਂ ਹੈ ਨਹੀਂਗਾ ਵੀ ਆਪਾਂ ਸੱਦੇ ਪੱਤਰ ਦਈਏ। ਇਹ ਤੁਹਾਨੂੰ ਪਤਾ ਕਿ ਲੜਾਈ ਤੁਹਾਡੀ ਸਭ ਦੀ ਆਪਣੀ ਹੈ। ਤੁਸੀਂ ਇਹ ਚੀਜ਼ ਦੇਖੋ ਵੀ ਪਹਿਲਾਂ ਸਰਕਾਰ ਜਿਹੜੀ 3 ਫਸਲਾਂ ਤੇ MSP ਦਿੰਦੀ ਸੀਗੀ, ਫਿਰ 5 ਤੇ ਆ ਗਈ, ਹੁਣ 7 ਤੇ ਆ ਗਈ। ਹੁਣ ਇਹ ਵਿਚਲੀ ਗੱਲ ਆ ਰਹੀ ਹੈ ਕਿ ਹੁਣ ਜਿਹੜੀ ਸਰਕਾਰ ਆ 10 ਫਸਲਾਂ ਦੀ ਜਿਹੜੀ MSP ਦੇਣ ਨੂੰ ਤਿਆਰ ਆ। ਇਹ ਫਰਕ ਹੋਇਆ ਜੇ ਅਸੀਂ ਪੰਜਾਬ ਤੋਂ ਨਿਕਲ ਕੇ ਜੇ ਅਸੀਂ ਖਨੌਰੀ ਸ਼ੰਭੂ ਬਾਰਡਰ ਤੇ ਗਏ, ਸਾਡਾ ਭਰਾ ਸ਼ੁਭਕਰਨ ਚਲਾ ਗਿਆ, ਉਹਦੀ ਸ਼ਹੀਦੀ ਵੀ ਪਈ ਆ ਨੌਜਵਾਨ ਦੀ। ਜਿਹੜੀ ਸਰਕਾਰ 60% ਜਿਹੜੀਆਂ ਅੱਜ ਜਿਹੜੀਆਂ ਮੰਗਾਂ ਸੀਗੀਆਂ ਉਹ ਮੰਨਣ ਨੂੰ ਤਿਆਰ ਆ। ਲਖੀਮਪੁਰ ਖੀਰੀ ਵਾਲੀ ਹੋਰ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਸਰਕਾਰ ਮੰਗਾਂ ਮੰਨ ਚੁੱਕੀ ਹੈ। ਇਸ ਕਰਕੇ ਜੇ ਲੜਾਂਗੇ ਤਾਂ ਬਹੁਤ ਕੁਝ ਲੈ ਕੇ ਮੁੜਾਂਗੇ। ਪਹਿਲਾਂ ਹੀ ਬਹੁਤ ਕੁਝ ਲੈ ਕੇ ਮੁੜੇ ਆ। ਤੁਸੀਂ ਮੋਹਾਲੀ ਚੰਡੀਗੜ੍ਹ 'ਚ ਬਹੁਤ ਵੀਰੋ ਗੇੜੇ ਦਿੰਦੇ ਫਿਰਦੇ ਹੋ, ਗੱਡੀਆਂ ਦੇ ਤੇਲ ਪਟਿਆਲਾ ਚੰਡੀਗੜ੍ਹ 'ਚ ਫੂਕਦੇ ਫਿਰਦੇ ਹੋ। ਜੇ ਤੇਲ ਫੂਕਣਾ, ਜੇ ਸਮਾਂ ਕੱਢਣਾ ਤਾਂ ਬਾਈ ਬਣ ਕੇ ਅੰਦੋਲਨਾਂ ਲਈ ਕੱਢੋ। ਜਿੰਨੇ ਵੀ ਮੇਰੇ ਸਤਿਕਾਰਯੋਗ।